ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਮੈਂ RANJEET CROPS SCIENCE ਤੋਂ ਰਣਜੀਤ ਸਿੰਘ। ਕਿਸਾਨ ਵੀਰੋ, ਜਿੱਦਾਂ ਕਿ ਕਿਸਾਨ ਬਹੁਤ ਫੋਨ ਕਰ ਰਹੇ ਨੇ ਕਿ PR ਇੱਕ ਸੌ ਇਕੱਤੀ ਦਾ ਬੀਜ ਤੁਹਾਡੇ ਕੋਲ ਇਸ ਟਾਈਮ ਹੈ ਤਾਂ ਅਸੀਂ ਆਉਂਦੇ ਹਾਂ ਵੀ ਤੁਹਾਡੇ ਤੋਂ ਲੈ ਜਾਂਦੇ ਹਾਂ, ਤੇ ਮੈਂ ਉਹਨਾਂ ਕਿਸਾਨ ਵੀਰਾਂ ਅੱਗੇ ਬੇਨਤੀ ਕਰਨਾ ਚਾਹਾਂਗਾ ਕਿ PR ਇੱਕ ਸੌ ਇਕੱਤੀ ਦਾ ਬੀਜ ਹੁਣ ਆਪਣੇ ਕੋਲ ਨਹੀਂ ਹੈਗਾ। ਆਪਾਂ ਪਰਸੋਂ ਤੋਂ ਹੀ ਜਿਹੜਾ ਇਸ ਦਾ ਬੀਜ ਸੀ ਟੋਟਲ ਉਹ ਸੇਲ ਕਰ ਚੁੱਕੇ ਹਾਂ। ਹੁਣ ਕਿਸਾਨ ਵੀਰੋ, ਕਾਲਾਬਾਜ਼ਾਰੀ ਹੋਣਾ ਸ਼ੁਰੂ ਹੋ ਗਈ, ਕਿਉਂਕਿ ਜਿਹੜੇ ਕਿਸਾਨ ਵੀਰ PR ਇੱਕ ਸੌ ਚੌਦਾਂ ਲਾਉਂਦੇ ਸੀ ਉਹਨਾਂ ਨੂੰ ਵੀ ਪਤਾ ਹੈ ਕਿ PR ਇੱਕ ਸੌ ਚੌਦਾਂ ਤੇ PR ਇੱਕ ਸੌ ਇਕੱਤੀ ਦਾ ਜਿਹੜਾ ਦਾਣਾ ਉਹ ਸੇਮ ਹੈ। ਤੇ ਕਈ ਵਿੱਚ ਜਿਹੜੇ ਬੀਜ ਮਾਫੀਆ ਹੀ ਮੈਂ ਤਾਂ ਕਹਾਂਗਾ, ਕਿਉਂਕਿ ਦੇਖੋ ਅਸੀਂ ਕਿਸਾਨ ਵੀ ਹਾਂ, ਸੀਡ ਪ੍ਰੋਡਿਊਸਰ ਵੀ ਹਾਂ, ਸੀਡ ਦਾ ਕੰਮ ਵੀ ਕਰਦੇ ਹਾਂ, ਲੇਕਿਨ ਜਿਹੜਾ ਇਹ ਇਸ ਤਰ੍ਹਾਂ ਕਿਸਾਨ ਦੇ ਨਾਲ ਠੱਗੀ ਕਰਨ ਵਾਲਾ ਕੰਮ ਹੈ ਉਹ ਗਲਤ ਹੈ, ਕਿਉਂਕਿ ਕੁਛ ਐਸੇ ਸੀਡ ਪ੍ਰੋਡਿਊਸਰ ਨੇਗੇ ਜਿੱਥੇ ਤੱਕ ਸਾਨੂੰ ਖਬਰਾਂ ਮਿਲੀਆਂ ਨੇ ਕਿ ਚੌਦਾਂ ਨੂੰ ਲੋਕ ਘੱਟ ਪਸੰਦ ਕਰਕੇ PR ਇੱਕ ਸੌ ਇਕੱਤੀ ਜ਼ਿਆਦਾ ਲਾਉਣਾ ਚਾਹੁੰਦੇ ਨੇ, ਤੇ ਜ਼ਿਆਦਾ ਲੱਗੇਗਾ ਅਗਰ PR ਇੱਕ ਸੌ ਇਕੱਤੀ ਤਾਂ ਉਹਦਾ ਇੰਨਾ ਬੀਜ ਵੀ ਨਹੀਂ ਹੈਗਾ। ਹੁਣ ਕੀ ਹੋ ਰਿਹਾ ਜੀ, PR ਇੱਕ ਸੌ ਇਕੱਤੀ ਦੀ ਜਗ੍ਹਾ ਤੇ ਥੈਲੀਆਂ ਦੇ ਵਿੱਚ PR ਇੱਕ ਸੌ ਚੌਦਾਂ ਭਰਨਾ ਜਿਹੜਾ ਉਹ ਸਟਾਰਟ ਹੋ ਗਿਆ। ਇਹ ਪਰਸੋਂ ਤੋਂ ਕੰਮ ਲਗਭਗ ਸਟਾਰਟ ਹੋਇਆ। ਕਈ ਮੈਨੂੰ ਮਿੱਤਰਾਂ ਨੇ ਫੋਨ ਕਰਿਆ ਸੀਗਾ ਕਿ ਰਣਜੀਤ ਕਿਤੋਂ ਨਾ ਕਿਤੋਂ ਬੀਜ ਦਵਾ ਵੀ ਸਾਨੂੰ ਚਾਹੀਦਾ ਜਾਂ ਸਾਡੇ ਰਿਸ਼ਤੇਦਾਰਾਂ ਨੂੰ ਚਾਹੀਦਾ। ਆਪਾਂ ਜਿਹੜੀਆਂ ਕੰਪਨੀਆਂ ਨਾਲ ਆਪਣੇ ਵਧੀਆ ਲਿੰਕ ਨੇ, ਜਿਨ੍ਹਾਂ ਨਾਲ ਤੋਂ ਆਪਾਂ ਭਰੋਸਾ ਕਰਦੇ ਹਾਂ ਕਿ ਇਹਨਾਂ ਕੋਲ ਬੀਜ ਵਧੀਆ, ਉਹਨਾਂ ਕੋਲੋਂ ਅਸੀਂ ਮੰਗਿਆ ਕਿ ਇੱਕ ਇੱਕ ਦੋ ਦੋ ਕੁਆਂਟਲ ਕੋਈ ਦਿਓ ਯਾਰ, ਸਾਡੇ ਬੰਦੇ ਰੁੱਸ ਰਹੇ ਨੇ, ਉਹਨਾਂ ਵਾਸਤੇ ਸਾਨੂੰ ਇਸ ਦਾ ਬੀਜ ਚਾਹੀਦਾ। ਤਾਂ ਉਹਨਾਂ ਨੇ ਸਾਫ਼-ਸਾਫ਼ ਹੀ ਮਨਾ ਕਰਤਾ ਕਿ ਜਿਹੜਾ ਕਿ ਇਕੱਤੀ ਸਾਡੇ ਕੋਲ ਨਹੀਂ ਹੈਗਾ, ਲੇਕਿਨ ਕਿਸੇ ਨੇ ਵੀ ਇਕੱਤੀ ਲੈਣਾ ਤਾਂ ਉਹ ਆਪਦੇ ਭਰੋਸੇਮੰਦ ਬੰਦੇ ਤੋਂ ਹੀ ਲਵੇ ਔਰ ਨਾਲ ਪੱਕਾ ਬਿੱਲ ਕਟਾਵੇ ਕਿ ਇਹ ਇਕੱਤੀ ਹੈ, ਇਹ ਨਾ ਹੋਵੇ ਕਿਤੇ ਚੌਦਾਂ ਤੁਹਾਨੂੰ ਦੇ ਦੇਣ, ਕਿਉਂਕਿ PR ਇੱਕ ਸੌ ਚੌਦਾਂ ਤੇ PR ਇੱਕ ਸੌ ਇਕੱਤੀ ਦਾ ਦਾਣਾ ਸੇਮ ਹੈ। ਤਾਂ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਸੀਂ ਜਿੱਥੋਂ ਵੀ ਬੀਜ ਲੈਣਾ ਭਰੋਸੇਯੋਗ ਬੰਦੇ ਤੋਂ ਹੀ PR ਇੱਕ ਸੌ ਇਕੱਤੀ ਦਾ ਬੀਜ ਲੈਣਾ, ਕਿਉਂਕਿ ਪੰਜਾਬ ਦੇ ਵਿੱਚ ਇਸ ਵਾਰ PR ਇੱਕ ਸੌ ਇਕੱਤੀ ਇਕੱਤੀ ਹੀ ਹੋ ਰਹੀ ਹੈ। ਤੇ ਬਾਕੀ ਕਿਸਾਨ ਵੀਰੋ, ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਕਿ ਮੈਂ ਤੁਹਾਡੇ ਫੋਨ ਨਹੀਂ ਚੱਕ ਪਾਇਆ, ਕਿਉਂਕਿ ਦੇਖੋ ਤੁਹਾਨੂੰ ਵੀ ਪਤਾ ਸੀ ਕਈ ਦਿਨਾਂ ਤੋਂ ਮੇਰੀ ਤਬੀਅਤ ਥੋੜ੍ਹੀ ਖਰਾਬ ਸੀ, ਤੇ ਤੁਹਾਡਾ ਆਸ਼ੀਰਵਾਦ, ਤੁਹਾਡੇ ਪਿਆਰ ਨਾਲ ਆਪਾਂ ਪਰਮਾਤਮਾ ਵਾਹਿਗੁਰੂ ਨੇ ਮਿਹਰ ਕਰੀ ਕਿ ਆਪਾਂ ਠੀਕ ਹੋ ਗਏ ਹਾਂ, ਕਿਉਂਕਿ ਬੋਲ ਬੋਲ ਕੇ ਨਾ ਜਿਹੜਾ ਗਲਾ ਸੀ ਉਹ ਕਿਸਾਨ ਵੀਰੋ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ। ਕਿਉਂਕਿ ਇੱਥੇ ਕਈ ਕਿਸਾਨ ਵੀਰ ਮੇਰੇ ਆਏ, ਬਹੁਤ ਕਹਿੰਦੇ ਵੀ ਰਣਜੀਤ ਤੂੰ ਰੈਸਟ ਕਰ। ਆਪਾਂ ਰੈਸਟ ਕੀਤੀ, ਫਿਰ ਵੀ ਤੁਹਾਡਾ ਪਿਆਰ ਸਾਥ ਮਿਲਿਆ, ਸਭ ਕੁਝ ਸਾਰਾ ਸਹੀ ਚੱਲ ਰਿਹਾ। ਤੇ ਮੇਰੀ ਇਹ ਬੇਨਤੀ ਕਬੂਲ ਕਰਨਾ, ਜਿਹੜੇ ਕਿਸਾਨ ਵੀਰਾਂ ਨੂੰ ਪੀ ਆਰ ਇੱਕ ਸੌ ਇਕੱਤੀ ਦਾ ਬੀਜ ਨਹੀਂ ਮਿਲਿਆ ਤੇ ਉਹ ਜਿੱਥੋਂ ਵੀ ਲੈਣਗੇ ਤਾਂ ਚੰਗਾ ਬੀਜ ਲੈਣ। ਤੇ ਬਾਕੀ ਆ ਜਿਹੜਾ ਸਕਰੀਨ ਦੇ ਉੱਪਰ ਮੇਰੇ ਨੰਬਰ ਦਿੱਤੇ ਹੋਏ ਨੇ, ਫੋਨ ਮੇਰਾ ਮੇਰੇ ਬ੍ਰਦਰ ਕੋਲ ਹੁੰਦਾ, ਤੇ ਜਿਹੜਾ ਥੱਲੇ ਸਕਰੀਨ ਤੇ ਦੇਖੋ ਜੀ ਜਿਹੜੀ ਪੱਟੀ ਚੱਲ ਰਹੀ ਹੈ, ਇਹ ਵਾਲੇ ਬੀਜ ਹਾਲੇ ਸਾਡੇ ਕੋਲ ਮੌਜੂਦ ਨੇ। ਅਗਰ ਇਹਨਾਂ ਬੀਜਾਂ ਦੇ ਵਿੱਚੋਂ ਤੁਹਾਨੂੰ ਕੋਈ ਬੀਜ ਚਾਹੀਦਾ ਹੋਵੇ ਤਾਂ ਉਹ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਲੈਣਾ।